ਸਵਰਾਜ ਪਾਰਟੀ ਨਾਲ ਸਾਡਾ ਦੂਰ ਦੂਰ ਤੱਕ ਕੋਈ ਰਿਸ਼ਤਾ ਨਹੀਂ, ਆਮ ਆਦਮੀ ਪਾਰਟੀ ਤੋਂ ਮੁਅੱਤਲ ਸਾਂਸਦ ਹਰਿੰਦਰ ਸਿੰਘ ਖਾਲਸਾ ਨੇ ਸਪਸ਼ਟੀਕਰਨ ਦਿੰਦੇ ਹੋਏ ਕਿਹਾ। ਸਵਰਾਜ ਲਹਿਰ ਤੋਂ ਸਵਰਾਜ ਪਾਰਟੀ 'ਚ ਤਬਦੀਲ ਹੋਣ ਤੇ ਪਾਰਟੀ ਪ੍ਰਧਾਨ ਪ੍ਰੋਫੈਸਰ Manjeet Singh ਨੇ ਆਮ ਆਦਮੀ ਪਾਰਟੀ ਦੇ ਸਾਂਸਦਾਂ ਧਰਮਵੀਰ ਗਾਂਧੀ ਤੇ ਹਰਿੰਦਰ ਖਾਲਸਾ ਦੀ ਹਮਾਇਤ ਹਾਸਿਲ ਹੋਣ ਦਾ ਦਾਅਵਾ ਕੀਤਾ ਸੀ। ABP Sanjha ਨਾਲ ਖਾਸ ਗੱਲਬਾਤ ਦੌਰਾਨ ਮਨਜੀਤ ਸਿੰਘ ਨੇ ਕਿਹਾ ਕਿ ਸਾਡੇ ਕੋਲ ਲਿਖਤੀ ਤੇ ਆਡੀਓ ਵਿਜ਼ੂਅਲ ਸਬੂਤ ਮੌਜੂਦ ਨੇ, ਜਿਸ 'ਚ ਦੋਵੇਂ ਸਾਂਸਦ ਸਾਡੀ ਹਮਾਇਤ ਕਰ ਰਹੇ ਨੇ। ਦੂਜੇ ਪਾਸੇ ਆਮ ਆਦਮੀ ਪਾਰਟੀ ਸਾਂਸਦ ਹਰਿੰਦਰ ਖਾਲਸਾ ਨੇ ਪ੍ਰੋਫੈਸਰ Manjeet Singh ਤੇ ਉਹਨਾਂ ਦੇ ਸੁਨੇਹੇ ਨੂੰ ਤੋੜ ਮਰੋੜ ਕੇ ਪੇਸ਼ ਕਰਨ ਦੇ ਇਲਜ਼ਾਮ ਲਾਏ ਤੇ ਮੁਆਫੀ ਮੰਗਣ ਲਈ ਕਿਹਾ।
ਉਹਨਾਂ ਨੇ, ਤੁਸੀਂ ਗਾਂਧੀ ਜੀ ਦੀ ਇਹ 2 ਮਿੰਟ ਦੀ ਰਿਕਾਰਡਿੰਗ ਸੁਣ ਲਈ ਆ, ਉਹਨਾਂ ਨੇ ਕਿੰਨੀਆਂ ਸਾਡੀਆਂ ਤਾਰੀਫਾਂ ਕੀਤੀਆਂ ਕਿ ਇਹ 2 ਸਾਲਾਂ ਤੋਂ ਸਾਥੀ ਲੱਗੇ ਹੋਏ ਆ ਔਰ ਹੁਣ ਇਸ ਨੂੰ ਜਿਹੜੇ ਬੂਰ ਪੈਣ ਵਾਲੇ ਆ ਇਸ ਰਾਜਨੀਤੀ ਨੂੰ, ਤੇ ਉਹਨਾਂ ਡਟ ਕੇ ਸਾਡੀ ਸਪੋਰਟ ਕੀਤੀ ਹੈ ਔਰ ਇਹੀ ਸਪੋਰਟ ਲਿਖਤੀ ਤੌਰ ਤੇ ਉੱਥੇ ਪੜ੍ਹੀ ਵੀ ਗਈ ਹੈ ਸਾਡੀ ਕਨਵੈਨਸ਼ਨ ਦੇ ਵਿੱਚ, ਖਾਲਸਾ ਜੀ ਦੀ ਵੀ ਤੇ ਗਾਂਧੀ ਜੀ ਦੀ ਵੀ, ਔਰ ਅਸੀਂ ਇਹ ਮੀਡੀਆ ਨੂੰ ਵੀ ਉਹਦੀਆਂ ਕਾਪੀਆਂ ਸਰਕੂਲੇਟ ਕੀਤੀਆਂ ਆ।
ਕੱਲ੍ਹ ਨੂੰ ਸਾਨੂੰ ਕਹਦੇ ਵੀ ਇਹ ਤਾਂ ਜੀ ਸਾਡੇ ਮੈਂਬਰ ਨੇ ਜੀ ਦੋਨੋਂ ਐਮਪੀ। ਅਸੀਂ ਤਾਂ ਅੱਜ ਵੀ ਟੈਕਨੀਕਲੀ ਆਮ ਆਦਮੀ ਪਾਰਟੀ ਦੇ ਮੈਂਬਰ ਹਾਂ ਜੀ। ਪ੍ਰੋਫੈਸਰ Manjeet Singh ਨੇ ਜੋ ਕੀਤਾ, ਮੈਂ ਟੂ ਸੇ ਦਾ ਲੀਸਟ ਮੈਂ ਇਹ ਕਹੂੰਗਾ ਇਹ ਬੜੀ ਗੈਰ ਇਖਲਾਕੀ ਗੱਲ ਉਹਨਾਂ ਨੇ ਕੀਤੀ ਹੈ। ਉਹਨਾਂ ਨੂੰ ਇਹ ਕਰਨੀ ਨਹੀਂ ਸੀ ਚਾਹੀਦੀ, ਬਲਕਿ ਉਹਨਾਂ ਨੂੰ ਚਾਹੀਦਾ ਉਹ ਮਾਫੀ ਮੰਗਣ।